ਉਹ ਮੰਮੀ, ਮੇਰਾ ਵੀ ਓਨਾ ਹੀ ਹਿੱਸਾ ਬਣਦਾ ਆ ਜਿੰਨਾ ਵੀਰ ਦਾ ਬਣਦਾ। ਹੁਣ ਤਾਂ ਮੈਂ ਆਪਣਾ ਹਿੱਸਾ ਲੈ ਕੇ ਹੀ ਜਾਊਂਗੀ। ਆ ਨਾਲੇ ਤੁਸੀਂ ਮੇਰਾ ਵਿਆਹ ਬੜਾ ਵੱਡਾ ਕੀਤਾ ਸੀ ਨਾ, ਵੀ ਪੈਲਸਾਂ 'ਚ ਧੂਮ ਧਾਮ ਨਾਲ ਕੀਤਾ ਸੀ। ਆ ਘਰੇ ਚੁੰਨੀ ਚੜਾਵਾ ਜਿਹਾ ਕਰ ਦਿੱਤਾ ਸੀ ਵੀ ਬਹੁਤ ਖਰਚੇ ਕੀਤੇ ਸੀ। ਹੁਣ ਇਹ ਨਾ ਸੋਚੋ ਕਿ ਮੈਂ ਹਿੱਸਾ ਨਹੀਂ ਲੈਣਾ, ਉਹ ਤਾਂ ਮੈਂ ਲੈਣਾ ਹੀ ਲੈਣਾ ਹੁਣ।
ਰਾਜਵਿੰਦਰ, ਜੋ ਉਦੋਂ ਦਾ ਸਮਾਂ ਸੀ ਨਾ, ਉਹਦੇ ਹਿਸਾਬ ਨਾਲ ਹੀ ਬਹੁਤ ਵਧੀਆ ਕੀਤਾ ਸੀ। ਅਸੀਂ ਮਾੜਾ ਨਹੀਂ ਵਿਆਹ ਤੇਰਾ ਕੀਤਾ, ਤੇ ਅਸੀਂ ਤੈਨੂੰ ਕਿਤੇ ਕੰਨੋਂ ਫੜ ਕੇ ਤੇ ਨਹੀਂ ਕੱਢ ਦਿੱਤਾ। ਸਿਆਣੀ ਬਣ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਤੇ ਨਾ ਤੂੰ ਚੰਗੀ ਲੱਗਦੀ ਆਂ ਇਦਾਂ ਦੀਆਂ ਗੱਲਾਂ ਕਰਦੀ।
ਉਹ ਮੰਮੀ, ਮੈਨੂੰ ਨਹੀਂ ਲੋੜ ਸਿਆਣੀ ਬਣਨ ਦੀ, ਠੀਕ ਆ? ਆ ਆਪਣੀਆਂ ਮੱਤਾਂ ਆਪਣੇ ਕੋਲ ਹੀ ਰੱਖੋ। ਆ ਨਾਲੇ ਹਜੇ ਵੀ ਤੁਸੀਂ ਆਪਣੇ ਮੁੰਡੇ ਦਾ ਹੀ ਪੱਖ ਪੂਰਨ ਡੇ ਆ, ਆ ਮੇਰੀ ਸਾਈਡ ਤੇ ਲੈਂਦੇ ਨਹੀਂ। ਮੇਰੇ ਬਾਰੇ ਵੀ ਕੁਝ ਸੋਚ ਲਓ ਕਿ ਮੈਂ ਵੀ ਤੁਹਾਡੀ ਧੀ ਆ।
ਤੇਰੀ ਸਾਈਡ ਮੈਂ ਕਾਹਦੀ ਲਵਾਂ? ਤੂੰ ਤੇ ਆਪਣੇ ਭਰਾ ਕੋ ਹਿੱਸਾ ਮੰਗਣ ਡਈ ਆ, ਤੇ ਤੂੰ ਚੰਗੀ ਲੱਗਦੀ ਆ ਭਰਾ ਕੋ ਹਿੱਸਾ ਮੰਗਦੀ? ਸਾਰੀ ਉਮਰ ਦਾ ਰਿਸ਼ਤਾ ਹੁੰਦਾ ਵਾ ਇਹ ਭੈਣ ਭਰਾਵਾਂ ਦਾ, ਇਹ ਕਿਤੇ ਇੱਕ ਦਿਨ ਦਾ ਰਿਸ਼ਤਾ ਨਹੀਂ ਹੁੰਦਾ। ਤੇ ਇਹੋ ਜਿਹੀਆਂ ਗੱਲਾਂ ਨਾ ਮੈਨੂੰ ਚੰਗੀਆਂ ਲੱਗਦੀਆਂ ਤੇ ਨਾ ਮੇਰੇ ਨਾਲ ਕਰ। ਤੈਨੂੰ ਮੈਂ ਗੱਲ ਦੱਸਾਂ, ਕੋਈ ਸਿਆਣਪ ਵਰਤ।
ਉਹ ਮਾਤਾ, ਚੁੱਪ ਕਰ ਜਾਓ। ਅੱਛਾ, ਆ ਜੋ ਮੈਂ ਕਹਿਣ ਡਈ ਨਾ ਤੇ ਚੁੱਪ ਕਰਕੇ ਮੰਨ ਲਓ। ਜੇ ਤੁਸੀਂ ਕਹੋ ਨਾ ਵੀ ਫੋਨ ਕੀਤਾ ਵਾ ਤੁਸੀਂ ਮੈਨੂੰ ਤੇ ਮੈਂ ਤੁਹਾਡੀ ਗੱਲ ਮੰਨ ਲੂੰਗੀ ਤੇ ਤੁਹਾਡੀ ਗੱਲ ਮੰਨ ਕੇ ਕੇਸ ਵਾਪਸ ਲੈ ਲੂੰਗੀ, ਇਹ ਤਾਂ ਨਹੀਂ ਆ ਹੁਣ ਹੋਣਾ। ਇਹ ਤਾਂ ਹੁਣ ਮੈਂ ਕੇਸ ਨਹੀਂ ਆ ਵਾਪਸ ਲੈਣਾ, ਇਹ ਤਾਂ ਮੈਂ ਹਿੱਸਾ ਲੈ ਕੇ ਫੇਰ ਹੀ ਤੁਹਾਡੀ ਜਾਨ ਛੱਡੂ, ਐਦਾਂ ਨਹੀਂ ਮੈਂ ਛੱਡਣ ਵਾਲੀ।
ਚੱਲ ਠੀਕ ਆ, ਜੇ ਤੂੰ ਹਿੱਸਿਆਂ ਦੀਆਂ ਗੱਲਾਂ ਕਰਦੀਆਂ ਨਾ, ਮੈਂ ਹਿੱਸਾ ਲੈਣਾ ਵਾ, ਤੇ ਅੱਜ ਤੋਂ ਬਾਅਦ ਨਾ ਮੇਰਾ ਮਰੀ ਦਾ ਮੂੰਹ ਵੇਖੀ ਤੇ ਨਾ ਮੈਂ ਤੇਰੇ ਮੱਥੇ ਲੱਗਣਾ ਈ ਓ, ਠੀਕ ਵਾ ਨਾ? ਬੜੇ ਕਾਰ ਵਿਹਾਰ ਅਜੇ ਆਉਣੇ ਆ, ਉਹਨਾਂ ਤੇ ਪੈਸਾ ਧੇਲਾ ਲਾਉਣਾ ਤੇ ਤੇਰੇ ਭਰਾ ਭਰਜਾਈ ਭਰਾਵਾਂ ਭਰਜਾਈਆਂ ਹੀ ਮਿਲਣਾ, ਹੋਰ ਨਹੀਂ ਤੈਨੂੰ ਕਿਸੇ ਨੇ ਵੀ ਮਿਲਣਾ ਉਹਦੇ ਤੋਂ ਬਗੈਰ।
ਉਹ ਮਾਤਾ, ਆ ਮਰਿਆ ਮੁਰਿਆਂ ਦੀਆਂ ਗੱਲਾਂ ਨਾ ਕਿਸੇ ਹੋਰ ਨਾ ਕਰੀ। ਮੈਂ ਵੀ ਕੋਈ ਏਡੀ ਵਿਹਲੀ ਨਹੀਂ ਆ ਕਿ ਮੈਨੂੰ ਸ਼ੌਂਕ ਚੜਿਆ ਤੇਰਾ ਮਰੀ ਦਾ ਮੂੰਹ ਵੇਖਣ ਨੂੰ। ਆ ਮੈਂ ਨਹੀਂ ਆਉਂਦੀ, ਠੀਕ ਆ? ਤੇ ਬਾਕੀ ਰਹੀ ਆ ਕਾਰ ਵਿਹਾਰਾਂ ਦੀ ਸ- ਕਰਨ ਦੀ ਖਰਚੇ ਪਾਣੀ, ਆ ਜਿੰਨੇ ਕੁ ਤੁਸੀਂ ਮੇਰੇ ਵਿਆਹਾਂ ਤੇ ਕਰਤੇ ਨਾ, ਇੰਨੇ ਕੁ ਮੇਰੇ ਕਾਰ ਵਿਹਾਰ ਤੇ ਕਰ ਦੋਗੇ, ਠੀਕ ਆ?
ਚੱਲ ਠੀਕ ਆ, ਅੱਜ ਤੋਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਹੋ, ਠੀਕ ਵਾ ਨਾ?
ਮੰਮੀ, ਤੁਸੀਂ ਕਿਉਂ ਰੋਣ ਡਏ ਹੋ? ਨਾ ਰੋ ਵੀ। ਜੇ ਰਾਜਵਿੰਦਰ ਨੇ ਹਿੱਸਾ ਖੜਨਾ ਵਾ ਤੇ ਲੈ ਜੇ, ਕੋਈ ਗੱਲ ਨਹੀਂ। ਜੇ ਸਾਡੀ ਪੈਲੀ ਘਟ ਵੀ ਜਾਊਗੀ ਨਾ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਕੀ ਪਤਾ ਵਾ ਰੱਬ ਨੇ ਸਾਡੇ ਕਰਮਾਂ 'ਚ ਕੁਝ ਵਧੀਆ ਹੀ ਨਹੀਂ ਲਿਖਿਆ।
ਪੁੱਤ, ਉਹ ਗੱਲ ਨਹੀਂ ਹੈਗੀ। ਇਹਨਾਂ ਭੈਣ ਭਰਾਵਾਂ 'ਚ ਪਤਾ ਕਿੰਨਾ ਪਿਆਰ ਸੀ, ਇਹ ਇੱਕ ਦੂਜੇ ਦੇ ਖਿਲਾਫ ਕਿਸੇ ਦੀ ਗੱਲ ਨਹੀਂ ਸੀ ਸੁਣ ਸਕਦੇ। ਪਤਾ ਨਹੀਂ ਜਦੋਂ ਦੀ ਵਿਆਹੀ ਆ ਇਹਨੂੰ ਕੀ ਹੋ ਗਿਆ ਵਾ, ਇੰਨੀ ਜ਼ਹਿਰ ਇਹਨਾਂ ਦੇ ਮਨ ਦੇ ਵਿੱਚ ਭਰ ਗਈ ਆ ਨਾ। ਰੋਣ ਤਾਂ ਮੈਨੂੰ ਇਸ ਗੱਲ ਦਾ ਆਉਂਦਾ ਵੀ ਭੈਣ ਭਰਾਵਾਂ ਦੇ ਵਿੱਚ ਕਿੰਨਾ ਪਿਆਰ ਸੀ ਤੇ ਕਿੱਦਾਂ ਇੱਕ ਦੂਜੇ ਤੋਂ ਇਹ ਦੂਰ ਹੋਣ ਡੈ ਪਏ ਆ।
ਮੰਮੀ, ਸਮੇਂ-ਸਮੇਂ ਦੀ ਗੱਲ ਹੁੰਦੀ ਆ। ਭੈਣ ਭਰਾਵਾਂ 'ਚ ਪਿਆਰ ਵੀ ਹੁੰਦਾ ਆਇਆ ਵਾ ਤੇ ਦੂਰੀਆਂ ਵੀ ਪੈਂਦੀਆਂ ਆਈਆਂ ਵਾ। ਬਾਕੀ ਚਲੋ ਜਿਹੜਾ ਇਹ ਰਿਸ਼ਤਾ ਵਾ ਨਾ, ਇਹ ਚਾਹੇ ਕੋਈ ਪੈਸਾ ਆ ਜੇ, ਜੋ ਮਰਜ਼ੀ ਹੋ ਜੇ, ਭੈਣ ਭਰਾਵਾਂ ਦਾ ਰਿਸ਼ਤਾ ਨਹੀਂ ਟੁੱਟਦਾ। ਮੰਨ ਲਓ ਕੋਈ ਵੀ ਦੁੱਖ ਤਕਲੀਫ ਸਾਡੇ ਤੇ ਆਉਂਦੀ ਆ ਨਾ, ਤੇ ਰਾਜਵਿੰਦਰ ਨੇ ਭੱਜੀ ਆਉਣਾ ਸਾਡੇ ਵੱਲ।
ਉਹ ਗੱਲ ਨਹੀਂ ਪੁੱਤ ਹੈਗੀ, ਬੁਰੇ ਬਣ ਕੇ ਇੱਕ ਦੂਜੇ ਦੇ ਮੱਥੇ ਲੱਗੇ ਤੇ ਉਹ ਕੋਈ ਮੱਥੇ ਲੱਗਣ ਥੋੜੀ ਹੁੰਦਾ ਵਾ।
ਮੰਮੀ, ਕੀ ਪਤਾ ਵਾ ਹੁਣ ਰਾਜਵਿੰਦਰ ਦੀ ਵਿਚਾਰੀ ਦੀ ਕੀ ਮਜਬੂਰੀ ਆ, ਉਹਦੇ ਸਹੁਰੇ ਨਹੀਂ ਕਿਤੇ ਤੰਗ ਕਰਦੇ ਵੀ ਤੂੰ ਉੱਥੋਂ ਹਿੱਸਾ ਬੰਨਾ ਲੈ ਕੇ ਆ। ਹੁਣ ਉਹਨੇ ਤੇ ਆਪਣੇ ਸਾਡੇ ਤੇ ਤੇ ਉਹਦਾ ਜ਼ੋਰ ਚੱਲ ਗਿਆ, ਬਗਾਨਿਆਂ ਤੇ ਥੋੜਾ ਚੱਲਦਾ ਵਾ।
ਸਰੇਆਮ ਹੀ ਮੈਨੂੰ ਵੇਲਾ ਕਹੀ ਜਾਣ ਡਈ ਆ ਵੀ ਮੰਮੀ, ਮੈਂ ਇੱਥੋਂ ਹਿੱਸਾ ਲੈਣਾ ਵਾ। ਧੀਆਂ ਭੈਣਾਂ ਚੰਗੀਆਂ ਲੱਗਦੀਆਂ ਮਾਂ ਪਿਓ ਦੇ ਘਰੋਂ ਹਿੱਸਾ ਲੈਂਦੀਆਂ? ਕਦੀ ਕਿਸੇ ਧੀ ਭੈਣ ਇਦਾਂ ਦੀ ਗੱਲ ਕੀਤੀ ਆ? ਮੈਨੂੰ ਤੇ ਇਹਦੀ ਸਮਝ ਨਹੀਂ ਲੱਗਣੀ ਵੀ ਇਹ ਕੁੜੀ ਦੇ ਦਿਮਾਗ ਨੂੰ ਹੋ ਕੀ ਗਿਆ ਵਾ। ਜਿਹੜੀ ਮੈਂ ਗੱਲ ਸਮਝਾਉਣੀ, ਉਹ ਗੱਲ ਵੱਲ ਤੇ ਆਉਂਦੀ ਨੀ ਗੀ, ਅੱਗੋਂ ਆਪਣੀਆਂ ਹੀ ਗੱਲਾਂ ਕਰੀ ਜਾਣ ਡਈ ਆ। ਸਮਝਦੀ ਨਹੀਂ ਵੀ ਮੇਰੀ ਮਾਂ ਮੈਨੂੰ ਕੀ ਆਂਦੀ ਆ। ਉੱਤੋਂ ਮੈਨੂੰ ਕਹਿੰਦੀ ਆ ਵੀ ਮੈਂ ਮੇਰੇ ਕੋਲ ਟਾਈਮ ਨਹੀਂ ਹੈਗਾ ਤੇਰਾ ਮਰੀ ਦਾ ਮੂੰਹ ਵੇਖਣ ਨੂੰ। ਜੇ ਮੈਂ ਹੀ ਚੱਲ ਗੁੱਸੇ ਨਾਲ ਕਹਿ ਤਾ ਵਾ ਤੇ ਤੂੰ ਤੇ ਅੱਗੋਂ ਕੋਈ ਅਕਲ ਕਰ, ਸੋਚ ਤੇ ਸਹੀ ਮੈਂ ਆਪਣੀ ਮਾਂ ਨੂੰ ਕੀ ਕਹਿਣ ਡਈ ਆ।
ਮੰਮੀ, ਉਹਦੇ ਮਨ 'ਚ ਗੁੱਸਾ ਹੋਣਾ ਵਾ, ਤਾਂ ਕਰਕੇ ਉਹਨੇ ਇੰਨੀ ਗੱਲ ਕਹਿਤੀ ਆ, ਤੁਸੀਂ ਨਾ ਬਾਹਲੀ ਟੈਨਸ਼ਨ ਲਓ।
ਉਹ ਟੈਨਸ਼ਨ ਤੇ ਚਲੋ ਹੋ ਵੀ ਜਾਂਦੀ ਆ ਜਿੱਦਾਂ ਦੀਆਂ ਉਹ ਗੱਲਾਂ ਕਰਨ ਡਈ ਆ। ਮੈਨੂੰ ਤੇ ਇਹ ਨਹੀਂ ਸਮਝ ਲੱਗਣ ਡਈ ਵੀ ਇਹਦੀ ਕਿੱਡੀ ਕੁ ਮਜਬੂਰੀ ਹੋ ਗਈ ਆ ਜਿਹੜਾ ਇਹ ਹਿੱਸੇ ਮੰਗਣ ਤੱਕ ਚੱਲ ਗਈ ਆ। ਮੰਨ ਲਓ ਜੇ ਇਹਦੇ ਸਹੁਰੇ ਇਹਨੂੰ ਕੋਈ ਗੱਲ ਕਹਿੰਦੇ ਵੀ ਆ ਤੇ ਮੇਰੇ ਨਾਲ ਕੋਈ ਗੱਲ ਤੇ ਕਰੇ, ਮੈਂ ਉਹਦੀ ਮਾਂ ਵਾਂ। ਫੇਰ ਵੀ ਭੈਣ ਭਰਾ ਮਾਂ ਪਿਓ ਕਾਹਦੇ ਵਾਸਤੇ ਹੁੰਦੇ ਆ? ਇਸੇ ਕੰਮ ਲਈ ਹੁੰਦੇ ਆ ਵੀ ਜੇ ਕੋਈ ਕਿਸੇ ਨੂੰ ਤੰਗ ਪਰੇਸ਼ਾਨ ਕਰਦਾ ਤੇ ਮਗਰ ਜਾ ਕੇ ਕੋਈ ਪੁੱਛੇ ਕਿਸੇ ਤੇ ਸਹੀ। ਉਹ ਤਾਂ ਕੋਈ ਗੱਲ ਮੈਨੂੰ ਦੱਸਦੀ ਨੀ ਗੀ।
ਮੰਮੀ, ਉਹ ਵਿਚਾਰੀ ਕੀ ਪਤਾ ਹੁਣ ਮਜਬੂਰੀ ਵਸ ਕਹਿਣ ਡਈ ਇੰਨੀ ਗੱਲ ਕਿ ਕੀ ਕਾਰਨ ਵਾ। ਇਹ ਤੇ ਹੁਣ ਉਹਨੂੰ ਮਿਲਾਂਗੇ ਜਾਂ ਆਊਗੀ, ਆਹਮੋ ਸਾਹਮਣੇ ਗੱਲ ਹੋਊਗੀ ਤੇ ਫੇਰ ਹੀ ਪਤਾ ਲੱਗੂਗਾ। ਸਾਡੇ ਤੇ ਅੰਦਾਜ਼ੇ ਹੀ ਆ, ਜਿਹਦੇ ਤੇ ਬੀਤਦੀ ਉਹਨੂੰ ਪਤਾ ਹੁੰਦਾ ਵਾ।
ਮੰਮੀ, ਕੀ ਗੱਲ ਹੋਈ? ਕਿਉਂ ਰੋਣ ਡੇ ਤੁਸੀਂ?
ਕੋਈ ਗੱਲ ਨਹੀਂ ਗੀ ਹੋਈ।
ਕੀ ਗੱਲ ਹੋਈ ਮੰਮੀ ਨੂੰ?
ਹੋਣਾ ਕੀ ਆ, ਰਾਜਵਿੰਦਰ ਦਾ ਫੋਨ ਆਇਆ ਸੀਗਾ ਤੇ ਉਹੀ ਪੁਰਾਣੀਆਂ ਹੀ ਗੱਲਾਂ, ਨਿੱਕੀ ਨਿੱਕੀ ਕਿਚ ਕਿਚ ਜੀ, ਤੇ ਉਹ ਮੰਮੀ ਨੂੰ ਆਖਣ ਡਈ ਸੀਗੀ ਵੀ ਮੈਂ ਕੇਸ ਕਰਤਾ ਵਾ ਤੇ ਮੈਂ ਆਪਣਾ ਹਿੱਸਾ ਇੱਥੋਂ ਲੈ ਕੇ ਹੀ ਜਾਣਾ ਵਾ। ਤੇ ਉਹੀ ਮੈਂ ਮੰਮੀ ਨੂੰ ਡਈ ਹਾਂ ਸਮਝਾਉਣ ਵੀ ਚੱਲ ਕੋਈ ਗੱਲ ਨਹੀਂ, ਜੇ ਉਹ ਲੈ ਕੇ ਜਾਂਦੀ ਆ ਤੇ ਲੈ ਜਾਣ ਦੋ, ਤੁਸੀਂ ਨਾ ਐਵੇਂ ਮਨ ਹੌਲਾ ਕਰੋ, ਰੋਓਗੇ ਬਿਮਾਰ ਪਓਗੇ, ਫਾਇਦਾ ਕੀ ਹੈ ਇਹਨਾਂ ਗੱਲਾਂ ਦਾ।
ਹੱਦ ਹੋਈ ਪਈ ਆ ਮੇਰੇ ਘਰਦਿਆਂ ਦੀ ਵੀ, ਕਿੱਦਾਂ ਮੈਨੂੰ ਪਿਆਰ ਦੇ ਨਾਲ ਆਪਣੀਆਂ ਗੱਲਾਂ 'ਚ ਲਿਆਉਣ ਡਈ। ਭਲਾ ਮੈਂ ਇਹਨਾਂ ਦੀਆਂ ਗੱਲਾਂ 'ਚ ਆ ਜਾਊਂਗੀ? ਇਹਨਾਂ ਨੂੰ ਹੀ ਵੀ ਸਾਡੀਆਂ ਗੱਲਾਂ 'ਚ ਆ ਕੇ ਤੇ ਆਣ ਕੇ ਸਾਈਨ ਕਰ ਦੂਗੀ। ਮੈਂ ਐਡੀ ਛੇਤੀ ਸਾਈਨ ਨਹੀਂ ਕਰਨ ਵਾਲੀ। ਮੈਂ ਤਾਂ ਹੁਣ ਆਪਣਾ ਹਿੱਸਾ ਲੈ ਕੇ ਹੀ ਛੱਡੂੰਗੀ ਆ, ਨਾਲੇ ਜਿਹੜਾ ਬਾਪੂ ਦਾ ਬਣਦਾ ਹਿੱਸਾ ਨਾ, ਉਹ 'ਚੋਂ ਵੀ ਅੱਧ ਵੰਡਾਉਂਗੀ।
ਨੀ ਰਾਜਵਿੰਦਰ, ਕੀ ਬੁੜਬੁੜ ਕਰਨ ਡਈ ਆ?
ਕਿੱਦਾਂ ਮੈਨੂੰ ਮਿੱਠੀਆਂ ਗੋਲੀਆਂ ਦੇਣ ਡੇ।
ਕੱਲੀ ਤੂੰ ਬੜਾ ਬੜਾ ਬੋਲਣ ਡਈ ਆ।
ਆ ਮੰਮੀ, ਬੋੜ ਬੋੜ ਕੀ ਕਰਨਾ ਵਾ, ਆ ਫੋਨ ਆਇਆ ਸੀ ਮੇਰੇ ਘਰਦਿਆਂ ਦਾ।
ਤੇ ਕੀ ਆਂਦੇ ਆ ਵੀ ਕੇਸ ਵਾਪਸ ਲੈ ਲਾ?
ਹਾਂ ਮੰਮੀ, ਤੁਸੀਂ ਸਹੀ ਕਹਿਣ ਡਿਆ। ਮੈਨੂੰ ਕਹਿੰਦੇ ਇਹ ਕੇਸ ਵਾਪਸ ਲੈ ਲਾ। ਮੈਂ ਕਿਹਾ ਭਲਾ ਮੈਂ ਕਿਉਂ ਕੇਸ ਵਾਪਸ ਲਵਾਂ? ਮੈਂ ਐਡੀ ਛੇਤੀ ਕੇਸ ਵਾਪਸ ਨਹੀਂ ਲੈਣਾ ਜਿੰਨਾ ਚਿਰ ਮੈਨੂੰ ਮੇਰਾ ਹਿੱਸਾ ਨਾ ਨਾ ਦੇਣਗੇ। ਮੈਂ ਤੇ ਇਹਨਾਂ ਦੀ ਜਾਨ ਨਹੀਂ ਛੱਡਦੀ। ਨਾਲੇ ਇਹਨਾਂ ਨੇ ਮੇਰਾ ਕਿੱਡਾ ਕੁ ਵੱਡੇ ਪੈਲਸਾਂ 'ਚ ਵਿਆਹ ਕੀਤਾ ਜਾਂ ਬੜੇ ਖਰਚੇ ਕੀਤੇ ਆ, ਆਹ ਚੁੰਨੀ ਚੜਾਵਾ ਜਿਹਾ ਕਰਕੇ ਤੇ ਮੈਨੂੰ ਇਹਨਾਂ ਨੇ ਤੋਰ ਦਿੱਤਾ ਵਾ। ਹੁਣ ਗੱਲਾਂ ਕਰਦੇ ਆ ਜੇ ਮੈਂ ਹੁਣ ਹੱਦ ਵੰਡਾਉਣ ਡਈ ਆ ਤੇ।
ਇਹਨਾਂ ਨੂੰ ਨਾ ਭੈਣ ਭਰਾਵਾਂ ਨੂੰ ਉਹ ਗੱਲ ਵੀ ਮਿਲਣਾ ਨੀ ਗਾ ਆਉਂਦਾ ਹੈਗਾ। ਉਹਦਾ ਅੱਗੋਂ ਪਿੱਛੋਂ ਤੇ ਤੈਨੂੰ ਫੋਨ ਨਹੀਂ ਕਦੀ ਕੀਤਾ, ਨਾ ਮਿਲਣ ਹੀ ਆਏ ਆ। ਹੁਣ ਤੇਰਾ ਚੇਤਾ ਆ ਗਿਆ ਉਹਨਾਂ ਨੂੰ, ਉਦਾਂ ਤੇ ਤੈਨੂੰ ਕਦੀ ਚੇਤੇ ਰੱਖਿਆ ਹੀ ਨਹੀਂ ਇਹਨਾਂ ਨੇ।
ਉਹੀ ਤੇ ਮੰਮੀ ਗੱਲ ਵਾ, ਕੋਈ ਗੱਲ ਨਹੀਂ, ਅੱਗੇ ਨਹੀਂ ਨਾ ਚੇਤਾ ਰੱਖਿਆ, ਹੁਣ ਮੈਂ ਇਹਨਾਂ ਨੂੰ ਸਾਰੀ ਜ਼ਿੰਦਗੀ ਚੇਤਾ ਨਹੀਂ ਭੁੱਲਣਾ।
ਕੋਈ ਗੱਲ ਨਹੀਂ, ਡਰੀ ਨਾ। ਤੈਨੂੰ ਉਹ ਧਮਕੀਆਂ ਦਿੰਦੇ ਆ, ਡਰਾਉਂਦੇ ਆ ਵੀ ਕੇਸ ਵਾਪਸ ਲੈ ਲੂਗੀ, ਪਰ ਤੂੰ ਨਾ ਏਦਾਂ ਕਰੀ।
ਉਹ ਮੰਮੀ, ਤੁਹਾਨੂੰ ਕੀ ਲੱਗਦਾ ਮੈਂ ਇਹਨਾਂ ਦੀਆਂ ਫੋਕੀਆਂ ਫੜਾਂ ਤੋਂ ਡਰ ਜੂੰਗੀ? ਮੈਂ ਡਰਨ ਵਾਲਿਆਂ ਚੋਂ ਨੀ ਗੀ, ਡਰਾਉਣ ਵਾਲਿਆਂ ਚੋਂ ਵਾਂ।
ਕਿੱਡੇ ਖਚਰੇ ਆ, ਓਦਾਂ ਤੇਰਾ ਦਿਨ ਦਿਹਾੜ ਕਦੀ ਲੈ ਕੇ ਹੀ ਨਹੀਂ ਆਏ, ਮਿਲਣ ਨਹੀਂ ਆਏ, ਤੇ ਇਹੋ ਜਿਹੀਆਂ ਗੱਲਾਂ ਕਰਨ ਨੂੰ ਵੇਲਾ ਹੈਗੇ ਆ। ਓਦਾਂ ਤੈਨੂੰ ਮਰੀ ਭਾਲਦੇ ਆ, ਉਹਨਾਂ ਨੂੰ ਨਹੀਂ ਹੈਗਾ ਵੀ ਸਾਡੀ ਕੁੜੀ ਆ ਇਹ।
ਉਹ ਮੰਮੀ, ਜਿਹੜਾ ਭਾਲਦਾ ਨਾ ਮਰੀ ਮੈਨੂੰ ਭਾਲੀ ਜਾਣ ਦੋ। ਮੈਂ ਇਹੋ ਜਿਹੇ ਭੈਣ ਭਰਾਵਾਂ ਤੋਂ ਤੇ ਆ ਮਾਂ ਕੋ ਮੈਂ ਕਰਾਉਣਾ ਵੀ ਕੀ ਆ? ਮੈਂ ਤੇ ਇਹਨਾਂ ਨਾਲ ਹੁਣ ਕੋਈ ਰਿਸ਼ਤਾ ਰੱਖਣਾ ਹੀ ਨਹੀਂ ਆ। ਮੇਰੀ ਮਾਂ ਪਤਾ ਮੈਨੂੰ ਫੋਨ ਤੇ ਕੀ ਕਹਿੰਦੀ ਸੀ? ਅਖੇ ਮੇਰੀ ਮਰੀ ਦਾ ਮੂੰਹ ਨਾ ਵੇਖਣਾ ਹੀ। ਤੇ ਮੈਂ ਮੈਨੂੰ ਵੀ ਕੋਈ ਸ਼ੌਂਕ ਨਹੀਂ ਪਿਆ ਵੀ ਤੇਰੇ ਮਰੀ ਦੇ ਮੂੰਹ ਵੇਖਣਾ ਵਾ।
ਹਾਏ ਹਾਏ ਰਾਜਵਿੰਦਰ, ਕਿੱਦਾਂ ਦੀ ਤੇਰੀ ਮਾਂ ਵਾ, ਐਡੀ ਕਠੋਰ ਦਿਲ ਦੀ, ਸ਼ੁਰੂ ਤੋਂ ਤੇਰੇ ਨਾਲ ਵਿਤਕਰਾ ਹੀ ਕਰਦੀ ਰਹੀ ਹੈ।
ਉਹ ਸ਼ੁਰੂ ਤੋਂ ਹੀ ਮਾਂ ਮੇਰੀ ਇਦਾਂ ਦੀ ਰਹੀ ਆ, ਹਜੇ ਤੱਕ ਵੀ ਆਪਣੇ ਪੁੱਤ ਦੀਆਂ ਸਾਈਡਾਂ ਲੈਂਦੀ ਆ, ਆਪ- ਆਪਣੀ ਧੀ ਦਾ ਤਾਂ ਉਹਨੂੰ ਕੋਈ ਫਿਕਰ ਹੀ ਨਹੀਂ ਹੈਗਾ।
ਕੋਈ ਗੱਲ ਨਹੀਂ, ਲੈਣ ਦੇ ਜਿੰਨੀਆਂ ਸਾਡਾਂ ਲੈਂਦੀ ਆ, ਆਖਰ ਧੀਆਂ ਹੀ ਤੇਰਾਂ ਹੁੰਦੀਆਂ ਵਾ। ਫੇਰ ਇਹਨੂੰ ਚੇਤੇ ਆਉਣਾ ਜਦੋਂ ਉਹਨਾਂ ਨੇ ਲੱਤ ਮਾਰੀ ਇਹਦੇ।
ਉਹ ਮੰਮੀ, ਜਦੋਂ ਉਹਨਾਂ ਨੇ ਇਹਨੂੰ ਪਰੇ ਕੀਤਾ ਨਾ ਤੇ ਲਾਗੇ ਮੈਂ ਵੀ ਨਹੀਂ ਲਾਉਣੀ। ਪਤਾ ਮਾਂ ਮੇਰੇ ਨੂੰ ਵੀ ਫੇਰ ਲੱਗਣਾ ਜਦੋਂ ਇਧਰੋਂ ਮੈਂ ਵੀ ਪਾਸੇ ਕੀਤੀ ਚੱਕ ਕੇ।
ਹੁਣ ਤੂੰ ਇਹੋ ਗੱਲ ਤੇ ਰਹੀਂ, ਹੁਣ ਨਾ ਤੈਨੂੰ ਮਿੱਠੀਆਂ ਚੋਪੜੀਆਂ 'ਚ ਲੈ ਕੇ ਤੇ ਫੇਰ ਤੈਨੂੰ ਆਪਣੇ ਵੱਲ ਕਰ ਲੇ। ਜਦੋਂ ਉਧਰੋਂ ਨਾ ਕੁਛ ਬਣੇ ਤੇ ਫੇਰ ਤੇਰੇ ਵੱਲ ਹੋ ਜਾ ਤੇ ਤੂੰ ਵੀ ਰੋਵੇਂ ਵੀ ਮੇਰੀ ਮਾਂ ਇਦਾਂ ਤਾਂ ਮੇਰੀ ਮਾਂ ਇਦਾਂ। ਹੁਣ ਤੇਰਾ ਨਹੀਂ ਨਾ ਸਾਥ ਦੇਣ ਦੀ ਤੇ ਫਿਰ ਤੂੰ ਵੀ ਨਾ ਇਹਦਾ ਦੇਈ।
ਉਹ ਮੰਮੀ, ਤੁਹਾਨੂੰ ਕੀ ਲੱਗਦਾ ਕਿ ਹਜੇ ਵੀ ਮੈਂ ਆਪਣੀ ਮਾਂ ਦਾ ਸਾਥ ਦਊਂਗੀ? ਆ ਜਿੰਨੇ ਮੈਨੂੰ ਇੰਨਾ ਸਤਾਇਆ ਵਾ, ਮੈਂ ਕਦੀ ਉਹਨਾਂ ਦਾ ਭੁੱਲ ਕੇ ਵੀ ਸਾਥ ਨਾ ਦਊਂਗੀ। ਮੇਰੇ ਤੋਂ ਤੇ ਹੁਣ ਆਸ ਹੀ ਨਾ ਕੋਈ ਰੱਖਣਗੇ ਜਿਹੋ ਜਿਹਾ ਇਹਨਾਂ ਨੇ ਮੇਰੇ ਨਾਲ ਕੀਤਾ ਵਾ। ਬਣਦੀ ਆ ਨਾ ਆਪਣੇ ਨੌ ਪੁੱਤ ਦੀ ਸਗੀ ਤੇ ਬਣੀ ਰਵੇ।
ਕੀ ਪਤਾ ਇਹਨੂੰ ਕੀ ਹੋ ਗਿਆ ਵਾ, ਜਿਹੜੀ ਉਹਨਾਂ ਦੇ ਜੱਸ ਗਾਉਂਦੀ ਹੈ ਹਰ ਵੇਲੇ, ਉਹੋ ਹੀ ਚੰਗੇ ਆ। ਅਸਕਰ ਤੇਰੀ ਧੀ ਦੁੱਖ ਸੁੱਖ ਸੁਣਦੀ ਆ ਤੇ ਤੇਰੀ ਢਿੱਡ ਦੀ ਜੰਮੀ, ਤੂੰ ਉਹਨਾਂ ਏਡਾ ਬੁਰਾ ਸਲੂਕ ਕਰਨ ਡਈ ਆ, ਤੈਨੂੰ ਕੋਈ ਮਾਸਾ ਸ਼ਰਮ ਨਹੀਂ ਆਉਂਦੀ? ਇਹੋ ਜਿਹੀ ਮਾਂ ਤੇ ਮੈਂ ਕਦੀ ਵੇਖੀ ਨੀ ਗੀ ਜਿੱਦਾਂ ਦੀ ਤੇਰੀ ਆ।
ਟਾਈਮ ਨਾਲ ਫੋਨ ਲਾ ਕੇ ਗੱਲਾਂ ਸੁਣਾਉਣ ਬਹਿ ਗਏ, ਅਗੇ ਕੇਸ ਵਾਪਸ ਲੈ ਲਾ। ਭਲਾ ਮੈਂ ਕਿਉਂ ਕੇਸ ਵਾਪਸ ਲਵਾਂ?
ਨਾ ਨਾ, ਹੁਣ ਤੂੰ ਰਹਿਣ ਦੇ, ਫਿਰਨ ਦੇ ਇਹਨਾਂ ਨੂੰ ਜਿੱਦਾਂ ਫਿਰਦੇ, ਜਿੰਨੀਆਂ ਮਰਜ਼ੀ ਤੇਰੀਆਂ ਮਿੰਨਤਾਂ ਕਰਨ, ਤੂੰ ਇਹਨਾਂ ਦੇ ਪੇਚਲੇ 'ਚ ਨਾ ਆਈ।
ਹੁਣ ਤੇ ਮੈਂ ਇੱਕ ਪਾਸਾ ਕਰਕੇ ਹਟੂੰਗੀ, ਐਦਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਮੈਂ ਆਉਣ ਲੱਗੀ। ਬੜੀਆਂ ਮਿੱਠੀਆਂ ਪਿਆਰੀਆਂ ਮੇਰੇ ਨਾਲ ਕਰਦੇ ਆ, ਪਰ ਨਾ।
ਪਤਾ ਨਹੀਂ ਕਿੱਦਾਂ ਦੇ ਆਏ ਤੇਰੇ ਪੇਕੇ, ਭਾਵੇਂ ਤੂੰ ਕਹਿ ਕਹਿੰਦੀ ਮੰਮੀ, ਪਰ ਮੈਨੂੰ ਤਾਂ ਹੁਣ ਇਹ ਮਾਸਾ ਚੰਗੇ ਨਹੀਂ ਲੱਗਦੇ ਹੈਗੇ।
ਉਹ ਮੰਮੀ, ਚੱਲ ਛੱਡ ਤੂੰ ਇਹਨਾਂ ਗੱਲਾਂ ਨੂੰ।
ਮੈਨੂੰ ਦੱਸ ਤੂੰ ਵੀ ਜੇ ਚਾਹ ਪੀਣੀ ਤੇ ਮੈਂ ਚਾਹ ਬਣਾ ਕੇ ਲਿਆਵਾਂ? ਮੇਰੇ ਤਾਂ ਆਪ ਨਾ ਆ ਸੋਚ ਸੋਚ ਕੇ ਸਿਰ ਨੂੰ ਪੀੜ ਹੋਣ ਲੱਗ ਪਈ ਆ।
ਕੋਈ ਨਹੀਂ ਮੰਮੀ, ਬਣਾ ਲਓ, ਪੀ ਲਾਂਗੇ। ਆ ਮੈਨੂੰ ਤੇ ਆਪ ਇਹਨਾਂ ਨੇ ਗੱਲਾਂ ਸੁਣਾ ਸੁਣਾ ਕੇ ਦੁਖੀ ਕਰਤਾ। ਜਾ।
ਚੱਲ ਕੋਈ ਨਹੀਂ, ਤੂੰ ਇਹਨਾਂ ਦੀ ਪਰੇਸ਼ਾਨੀ ਨਾ ਲੈ, ਤੂੰ ਆਪਣੇ ਘਰ ਸੁਖੀ, ਅਸੀਂ ਤੇ ਨਹੀਂ ਨਾ ਤੈਨੂੰ ਮਾੜੀ ਚੰਗੀ ਕਹਿੰਦੇ, ਉਹ ਕਹਿੰਦੇ ਤਾਂ ਕਹਿੰਦੇ ਰਹਿਣ ਦੇ।
ਤੁਸੀਂ ਤੇ ਮੰਮੀ ਨਹੀਂ ਕਹਿੰਦੇ, ਪਰ ਆ ਜਿਹੜੀਆਂ ਇਹਨਾਂ ਦੀਆਂ ਫੋਕੀਆਂ ਜਾਂ ਟੈਨਸ਼ਨਾਂ ਨਾ ਉਹ ਮੈਨੂੰ ਪਰੇਸ਼ਾਨੀ ਦਵਾ ਦਿੰਦੀਆਂ ਵਾ।
ਮੈਂ ਤਾਂ ਨਹੀਂ ਇਹਨਾਂ ਦਾ ਫੋਨ ਹੀ ਨਾ ਚੁੱਕਿਆ ਕਰ, ਦਫਾ ਹੀ ਕਰ ਇਹਨਾਂ ਨੂੰ, ਗਲੋਂ ਹੀ ਲਾ।
ਚੱਲ ਛੱਡੋ ਮੰਮੀ ਤੁਸੀਂ ਇਹਨਾਂ ਗੱਲਾਂ ਨੂੰ, ਜਾਓ ਤੁਸੀਂ ਘੁੱਟ ਘੁੱਟ ਚਾਹ ਬਣਾ ਕੇ ਲਿਆਓ ਤੇ ਪੀਏ।
ਲੈ ਮੈਂ ਹੁਣੇ ਬਣਾ ਕੇ ਤੇ ਲਿਆਉਂਦੀ ਆ।
ਮੰਮੀ, ਜੇ ਹਿੱਸਾ ਖੜਦੀ ਰਾਜਿੰਦਰ ਤੇ ਕੋਈ ਗੱਲ ਨਹੀਂ, ਖੜ ਲੈਂਦੇ। ਅਸੀਂ ਕਿਹੜੇ ਭੁੱਖੇ ਮਰ ਚੱਲੇ ਆ? ਤੇ ਜਿੰਨਾ ਜ਼ਮੀਨ ਨੀ ਹੁੰਦੀ, ਕੀ ਕਰ ਰੋਟੀ ਨਹੀਂ ਖਾਂਦੀ? ਉਹ ਵੀ ਰੋਟੀ ਖਾਈ ਜਾਂਦੀ, ਦਿਹਾੜੀ ਕਰ ਲਾਂ, ਕੀ ਹੁੰਦਿਆ ਵਾ?
ਪੁੱਤ, ਉਹ ਗੱਲ ਨਹੀਂ ਹੁੰਦੀ, ਜਦੋਂ ਧੀਆਂ ਹਿੱਸਾ ਲੈ ਜਾਂਦੀਆਂ ਨਾ, ਫਿਰ ਉਹ ਪੇਕਿਆਂ ਦੇ ਘਰ ਆਉਣ ਜੋਗੀਆਂ ਨਹੀਂ ਗੀਆਂ ਰਹਿ ਜਾਂਦੀਆਂ।
ਮੰਮੀ, ਉਹ ਤੇ ਤੁਹਾਡੀ ਗੱਲ ਮੰਨਦਾ ਵਾਂ, ਠੀਕ ਆ, ਤੁਹਾਡੀ ਗੱਲ ਸਿਆਣੀ ਆ, ਪਰ ਉਹਦੇ ਦਿਮਾਗ 'ਚ ਕਿਹੜਾ ਇਹ ਪਾਵੇ। ਮੈਨੂੰ ਤੇ ਮੰਮੀ ਰਾਜ ਦੀ ਸਮਝ ਨਹੀਂ ਆਉਂਦੀ ਕਿ ਉਹਨੂੰ ਯਕਦਮ ਪਤਾ ਨਹੀਂ ਕੀ ਹੋ ਗਿਆ। ਪਹਿਲਾਂ ਸਾਡੇ ਨਾਲ ਕਿੰਨਾ ਪਿਆਰ ਕਰਦੀ ਹੁੰਦੀ, ਸਾਡੇ ਸਾਈਂ ਜਿੰਦੀ ਹੁੰਦੀ ਸੀ। ਮੈਨੂੰ ਤੇ ਆਪ ਯਕੀਨ ਨਹੀਂ ਹੁੰਦਾ ਰਾਜਿੰਦਰ ਤੇ ਵੀ ਕਰਨ ਕੀ ਡਈ ਉਸ ਦਿਨ।
ਹੈ ਉਹ ਤੇ ਗੱਲ ਮੰਮੀ ਨੂੰ ਮੈਂ ਸਮਝਾਉਣ ਡਈ ਆ ਵੀ ਮੰਮੀ, ਐਵੇਂ ਤੁਸੀਂ ਬੇਫਜ਼ੂਲੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਜੋ ਹੁੰਦਾ ਵਾ ਨਾ ਹੋ ਲੈਂਦੋ, ਉਹ ਵਾਹਿਗੁਰੂ ਤੇ ਗੱਲ ਛੱਡ ਦਈਦੀ ਹੁੰਦੀ ਆ। ਐਵੇਂ ਬਾਰ-ਬਾਰ ਉਹ ਗੱਲਾਂ ਕਰੀ ਜਾਵਾਂਗੇ ਦਿਲ ਦੇ। ਮੈਨੂੰ ਪਤਾ ਤੁਸੀਂ ਮਾਂ ਹੀ ਹੋ, ਟੈਨਸ਼ਨ ਆਉਣੋਂ ਨਹੀਂ ਰਹਿੰਦੀ, ਪਰ ਅਸੀਂ ਕਰ ਵੀ ਕੀ ਸਕਦੇ ਆ?
ਜਿੱਦਾਂ ਮੈਂ ਬਿਮਾਰ ਸ਼ਮਾਰ ਰਹਿੰਦੀ ਆ, ਦਵਾਈਆਂ ਮੈਂ ਖਾਂਦੀ ਆ, ਕਦੀ ਇਹਨੇ ਫੋਨ ਲਾ ਕੇ ਮੈਨੂੰ ਪੁੱਛਿਆ ਵਾ ਵੀ ਮਾਂ ਤੇਰਾ ਕੀ ਹਾਲ ਵਾ, ਜਾਂ ਤੂੰ ਠੀਕ ਆ ਜਾਂ ਨਹੀਂ ਠੀਕ? ਉਹਨੂੰ ਪਤਾ ਹੀ ਨਹੀਂ ਵੀ ਮਾਂ ਦੇ ਨਾਲ ਮੈਂ ਕੋਈ ਦੁੱਖ ਸੁੱਖ ਸਾਂਝਾ ਕਰਨਾ। ਧੀਆਂ ਕਾਹਦੇ ਵਾਸਤੇ ਹੁੰਦੀਆਂ? ਮਾਂ ਪਿਓ ਦਾ ਦੁੱਖ ਸੁੱਖ ਸਾਂਝਾ ਕਰਦੀਆਂ, ਮਾਂ ਪਿਓ ਨੂੰ ਪੁੱਛਦੀਆਂ ਗਿੱਛਦੀਆਂ। ਇਹਨੇ ਤੇ ਇਸ ਗੱਲ ਵਾਸਤੇ ਕਦੀ ਮੈਨੂੰ ਪੁੱਛਿਆ ਹੀ ਨਹੀਂਗਾ ਫੋਨ ਲਾ ਕੇ।
ਚੱਲ ਮੰਮੀ।
ਮੰਮੀ, ਪਹਿਲਾਂ ਤੇ ਫੋਨ ਘੜੀ ਘੜੀ ਕਰਦੇ ਆਦਾ, ਚਾਰ ਚਾਰ ਹੀ ਫੋਨ ਕਰਦੀ ਹੁੰਦੀ, ਹੁਣ ਤਾਂ ਉਹਦਾ ਫੋਨ ਕਦੀ ਆਇਆ ਨਹੀਂ, ਮੈਨੂੰ ਵੀ ਨਹੀਂ ਫੋਨ ਕਰਦੀ ਸ਼ਦੈਣ।
ਮੈਨੂੰ ਨਹੀਂ ਸਮਝ ਲੱਗਦੀ।
ਚੱਲ ਮੰਮੀ, ਜੇ ਉਹ ਨਹੀਂ ਪੁੱਛਦੀ ਤੇ ਮੈਂ ਵੀ ਤੇ ਤੁਹਾਡੀ ਧੀ ਆ, ਮੈਂ ਤੇ ਤੁਹਾਨੂੰ ਪੁੱਛਦੀ ਆ ਨਾ। ਮੇਰੇ ਵੱਲੋਂ ਤੇ ਨਹੀਂ ਨਾ ਕਦੀ ਕੋਈ ਕਮੀ ਆਈ, ਤੁਸੀਂ ਮੈਨੂੰ ਆਪਣੀ ਧੀ ਸਮਝੋ। ਬਾਕੀ ਇਹ ਆ ਵੀ ਜਦੋਂ ਉਹਦੀ ਵੀ ਸਮਝ 'ਚ ਗੱਲ ਆ ਗਈ ਨਾ, ਤੇ ਉਹ ਸਭ ਕੁਝ ਠੀਕ ਹੋ ਜਾਣਾ ਵਾ।
ਪੁੱਤ, ਤੂੰ ਤੇ ਮੇਰੀ ਧੀ ਆ, ਤੂੰ ਹੀ ਤੇ ਮੇਰੇ ਧੀਆਂ ਪੁੱਤ ਹੈਗੇ ਹੀ ਹੈਗੇ ਜੇ। ਮੈਨੂੰ ਤੇ ਆਪਣੀ ਕੁੜੀ ਦਾ ਆਉਂਦਾ ਵੀ ਇਹ ਕੀ ਕਰਨ ਰਹੀ ਆ, ਕਿੱਦਾਂ ਦੀਆਂ ਗੱਲਾਂ ਕਰਦੀ ਆ। ਮੈਨੂੰ ਬੜੀ ਪਰੇਸ਼ਾਨੀ ਹੋਈ ਆ ਇਹੋ ਜਿਹੀਆਂ ਗੱਲਾਂ ਸੁਣ ਕੇ।
ਚੱਲ ਛੱਡੋ ਇਸ ਗੱਲ ਨੂੰ, ਐਵੇਂ ਬਿਮਾਰ ਪਾਓਗੇ ਤੇ ਦਿਲ ਤੇ ਨਾ ਗੱਲ ਲਾਓ, ਜੋ ਹੋਊਗਾ ਨਾ ਵੇਖੀ ਜਾਊਗੀ, ਟਾਈਮ ਤੇ ਗੱਲ ਛੱਡ ਦਈਦੀ ਹੁੰਦੀ ਆ।
ਤੇ ਨਾਲੇ ਮੰਮੀ, ਕਦੀ ਇਹਦਾ ਸੋਚਣਾ ਵੀ ਮਨ 'ਚ ਵੀ ਤੁਹਾਨੂੰ ਸਾਂਭਾਂਗੇ ਨਾ। ਦੇਖੋ ਤੁਹਾਡੀ ਨੂੰਹ ਕਿੰਨੀ ਸੇਵਾ ਕਰਦੀ ਆ। ਮੈਂ ਲੋਕਾਂ ਦੇ ਮੁੰਡਿਆਂ ਨੂੰ ਥੋੜਾ ਵਾ ਵੀ ਆਪਣੇ ਮਾਂ ਪਿਓ ਨੂੰ ਸਾਂਭੋ ਨਾ ਤੇ ਚੁੱਕ ਕੇ ਆਸ਼ਰਮ ਛੱਡ ਆਓ।
ਨਹੀਂ, ਉਹ ਤੇ ਮੈਂ ਕੋਈ ਨਾ ਕੋਈ ਤੇ ਕਰਮ ਚੰਗੇ ਕੀਤੇ ਆ ਜਿਹੜੇ ਮੈਨੂੰ ਨੂੰਹ ਪੁੱਤ ਇੰਨੇ ਚ ਹੀ ਚੰਗੇ ਮਿਲੇ ਜੇ। ਉਹ ਮੈਨੂੰ ਸਾਰਾ ਹੀ ਪਤਾ ਵੀ ਮੇਰੀ ਕਦਰ ਤੁਸੀਂ ਬੜੀ ਕਰਦੇ ਜੇ, ਇੱਜ਼ਤ ਵੀ ਬੜੀ ਕਰਦੇ ਜੇ, ਪਰ ਝੋਰਾ ਤੇ ਮੈਨੂੰ ਅੰਦਰ ਅੰਦਰ ਇਸੇ ਗੱਲ ਦਾ ਖਾਈ ਜਾਣ ਡਿਆ ਆ ਵੀ ਆਹ ਜਿਹੜਾ ਕੁੜੀ ਨੇ ਕੇਸ ਕਰ ਦਿੱਤਾ ਹਿੱਸਾ ਲੈਣ ਨੂੰ। ਚਲੋ ਬਾਕੀ ਜੇ ਸਾਡੇ ਕਰਮਾਂ 'ਚ ਹੋਵੇਗਾ ਹਿੱਸਾ ਤੇ ਸਾਡੇ ਕੋਲ ਰਹਿ ਜਾਊਗਾ, ਨਹੀਂ ਤੇ ਫਿਰ ਉਹ ਲੈ ਜਾਊਗੀ।
ਉਹ ਕੋਈ ਗੱਲ ਨਹੀਂ ਮਾਤਾ, ਖੜਦੀ ਆ ਨਾ ਪੈਲੀ ਤੇ ਲੈ ਜਾਂਦੋ। ਤੁਸੀਂ ਰਮਾਨ ਨਾਲ ਰੋਟੀ ਪਾਣੀ ਛਕਿਆ ਕਰੋ ਤੇ ਰੱਬ ਦਾ ਨਾਂ ਲਿਆ ਕਰੋ, ਐਵੇਂ ਨੀ ਟੈਨਸ਼ਨ ਲਾਈਦੀ ਉਹਨੇ ਕਿਸੇ ਗੱਲ ਦੀਆਂ।
ਨਾਲੇ ਮੰਮੀ, ਆਂਢ ਗੁਆਂਢ ਵੇਖੋ, ਜਿਨ੍ਹਾਂ ਦੀ ਪੈਲੀ ਨਹੀਂ ਹੁੰਦੇ ਉਹ ਰੋਟੀ ਨਹੀਂ ਖਾਂਦੇ, ਸਾਡੇ ਨਾਲੋਂ ਵਧੀਆ ਰੋਟੀ ਖਾਂਦੇ ਆ। ਰੱਬ ਨੇ ਨਾ ਜੇ ਇੱਕ ਦਰਵਾਜ਼ਾ ਬੰਦ ਕਰਦੇ ਆ ਨਾ, ਤੇ ਰੱਬ ਸੌ ਦਰਵਾਜ਼ਾ ਖੋਲਦਾ ਵਾ। ਐਵੇਂ ਨਹੀਂ ਇਦਾਂ ਦੀਆਂ ਬੇਫਜ਼ੂਲੀਆਂ ਗੱਲਾਂ ਲੈ ਕੇ ਤੇ ਟੈਨਸ਼ਨ ਲਈ ਜਾਈਦੀ।
ਤੇ ਜਦੋਂ ਉਹਦੇ ਦਿਮਾਗ 'ਚ ਉਤਰ ਗਿਆ ਨਾ ਇਹ ਭੂਤ ਪੈਲੀ ਦਾ, ਤੇ ਆਪੇ ਠੀਕ ਹੋ ਜਾਣਾ ਉਹਨੇ, ਵੇਖੀ ਆਈ ਖੜੀ ਉਹ ਵੀ।
ਉਹ ਚੱਲ ਕੋਈ ਗੱਲ ਨਹੀਂ, ਜਿੱਦਾਂ ਕਰਨੀ ਆ ਨਾ ਕਰੇ, ਉਹਦਾ ਦਿਮਾਗ ਵਾ, ਜਿੱਧਰ ਨੂੰ ਵਰਤਣਾ ਵਰਤੀ ਜਾਵੇ। ਜੇ ਤੇ ਉਹਨੇ ਮਿਲਣਾ ਹੋਊਗਾ ਤੇ ਮਿਲੀ ਜਾਊਗੀ, ਨਾ ਮਿਲਣਾ ਹੋਊਗਾ ਤੇ ਉਹਦੀ ਮੌਜ।
ਉਹਦੀ ਮਰਜ਼ੀ।
ਨਾ ਮਿਲਣ ਵਾਲੀ ਤੇ ਕੋਈ ਗੱਲ ਹੀ ਨਹੀਂ ਗੀ ਹੈਗੀ, ਜਦੋਂ ਅਗਲੀ ਨੇ ਕੇਸ ਹੀ ਕਰ ਦਿੱਤਾ ਵਾ ਤੇ ਮਿਲਣਾ ਉਹਨੇ ਕੀ ਆ ਸਾਨੂੰ ਫਿਰ। ਹਾਏ ਰੱਬਾ, ਖਾਂ ਖਾਂ ਕੇ ਅੰਦਰਾਂ ਪੁੱਠੀਆਂ ਹੋ ਗਈਆਂ ਈ। ਹਾਏ।
ਹੂੰ।
ਮੰਮੀ,
ਹਾਂ।
ਮੰਮੀ,
ਹਾਂ।
ਮੈਂ ਨਹੀਂ ਆ ਵੀ ਜਿਹੜੀ ਉਹ ਘਰ ਦਵਾਈ ਪਈ ਆ ਉਹ ਖਾ ਲਓ ਤੇ ਕੁਛ ਖਾ ਪੀ ਵੀ ਲਓ।
ਹੂੰ।
ਕਿੰਨੇ ਦਿਨ ਹੋ ਗਏ ਆ ਨਾ ਤੇ ਤੁਸੀਂ ਚੱਜ ਨਾਲ ਰੋਟੀ ਖਾਧੀ ਆ, ਜੇ ਮੈਂ ਖਿਚੜੀ ਬਣਾਈ ਆ ਤੇ ਉਹ ਵੀ ਨਹੀਂ ਤੁਸੀਂ ਖਾਧੀ।
ਹਾਏ ਰੱਬਾ, ਕੀ ਕਰਾਂ ਮੈਂ? ਖੰਘ ਖੰਘ ਕੇ ਮੇਰਾ ਬੜਾ ਬੁਰਾ ਹਾਲ ਗਿਆ, ਮੈਨੂੰ ਲੰਘਦਾ ਹੀ ਨਹੀਂ ਕੁਛ ਵੀ।
ਪਰ ਹੁਣ ਮੇਰੀ ਗੱਲ ਸੁਣੋ, ਇੱਦਾਂ ਲੰਮੇ ਪਿਆ ਤੇ ਗੁਜ਼ਾਰਾ ਨਹੀਂ ਹੈਗਾ। ਦਵਾਈ ਖਾ ਲਓ ਵੀ, ਨਹੀਂ ਤੇ ਫਿਰ ਮੈਂ ਪੁੱਛਦੀ ਆ ਤੁਹਾਡੇ ਮੁੰਡੇ ਨੂੰ, ਹੋਰ ਕਿਤੇ ਵਿਖਾ ਲੈਂਦੇ ਆ। ਇੰਨਾ ਡਾਕਟਰਾਂ ਕੋਲ ਤਾਂ ਮੈਨੂੰ ਲੱਗਦਾ ਫਾਇਦਾ ਨਹੀਂ ਹੋਣਾ ਕੋਈ ਵੀ, ਕਦੀ ਹਰਚੋਵਾਲ ਵਿਖਾ ਲਿਆ, ਕਦੀ ਕਾਦੀਆਂ ਵਿਖਾ ਲਿਆ।
ਨਹੀਂ, ਜੇ ਅਰਮਾਨ ਆਉਣਾ ਹੋਇਆ ਨਾ ਤੇ ਮੈਨੂੰ ਇੱਥੋਂ ਹੀ ਆ ਜਾਣਾ। ਜਿਹੜੇ ਵੱਡੇ ਡਾਕਟਰ ਵਾ, ਉਹਨਾਂ ਦੇ ਮੂੰਹ ਬੜੇ ਵੱਡੇ ਆ, ਤੇ ਮੇਰੇ ਪੁੱਤ ਨੇ ਗਰੀਬ ਨੇ ਕਿੱਥੋਂ ਇੰਨਾ ਪੈਸਾ ਮੇਰੇ ਤੇ ਲਾਉਣਾ ਵਾ?
ਤੇ
ਮੈਂ ਕਿਤੇ ਨਹੀਂ ਉਹ ਜਾਣਾ ਵੱਡੇ ਡਾਕਟਰਾਂ ਦੇ ਕੋਲ।
ਤੇ ਮੰਮੀ, ਤੁਹਾਡੀ ਜਾਨ ਨਾਲੋਂ ਪੈਸੇ ਚੰਗੇ ਆ।
ਹਾਏ।
ਚਲੋ ਕੋਈ ਗੱਲ ਨਹੀਂ, ਮੈਂ ਲਿਆਉਣੀ ਤੁਹਾਡੇ ਲਈ ਕੋਈ ਖਾਣ ਪੀਣ ਲਈ, ਖਾਓ ਤੇ ਜਿਹੜੀ ਦਵਾਈ ਆ ਉਹ ਖਾਓ, ਫਿਰ ਵੇਖਦੇ ਆ ਤੁਹਾਨੂੰ ਕਿੱਥੇ ਖੜਨਾ ਵਾ।
ਨਹੀਂ, ਮੈਂ ਕਿਤੇ ਨਹੀਂ ਉਹ ਜਾਣਾ, ਮੈਂ ਇੱਥੇ ਘਰੇ ਹੀ ਆਪਣੇ ਰਹਿਣਾ। ਆਪੇ ਆਰਾਮ ਆਉਣਾ ਹੋਊਗਾ ਤੇ ਆਜੂ, ਨਹੀਂ ਆਉਣਾ ਤੇ ਉਹਦੀ ਮਰਜ਼ੀ ਵਾਹਿਗੁਰੂ ਦੀ। ਹਾਂ।
ਮੰਮੀ, ਮੈਨੂੰ ਪਤਾ ਵਾ ਜਿਹੜੀ ਬਿਮਾਰੀ ਤੁਹਾਨੂੰ ਆ, ਦਿਲ 'ਚ ਤੇ ਤੁਹਾਡੇ 'ਚ ਝੋਰਾ ਇਹੋ ਹੀ ਆ ਵੀ ਰਾਜਵਿੰਦਰ ਇਹ ਕੀ ਕਰਨ ਡਈ ਆ, ਪਰ ਅਸੀਂ ਕੀ ਕਰ ਸਕਦੇ ਆ ਹੁਣ, ਉਹ ਤੇ ਰਾਜਵਿੰਦਰ ਦੀ ਮਰਜ਼ੀ ਆ। ਪਰ ਇਹ ਆ ਰਾਜਵਿੰਦਰ ਨੂੰ ਇੱਕ ਵਾਰੀ ਚਾਹੀਦਾ ਵਾ ਆਪਣੀ ਮਾਂ ਨੂੰ ਮਿਲ ਕੇ ਆ ਮਿਲ ਕੇ ਜਾਵੇ, ਕਿਉਂਕਿ ਇਹ ਰਿਸ਼ਤਾ ਜਿਹੜਾ ਵਾ ਟੁੱਟਣ ਵਾਲਾ ਨਹੀਂ ਆ। ਤੁਸੀਂ ਮੂੰਹੋਂ ਤੇ ਭਾਵੇਂ ਨਹੀਂ ਬੋਲਦੇ, ਪਰ ਮੈਨੂੰ ਪਤਾ ਵਾ ਅੰਦਰੇ ਅੰਦਰ ਨਾ ਤੁਹਾਨੂੰ ਝੋਰਾ ਲੱਗਾ ਵਾ ਰਾਜਵਿੰਦਰ ਦਾ। ਇਹਨਾਂ ਨਾਲ ਗੱਲ ਕਰਦੀ ਭਲਾ ਕੀ ਆਂਦੇ ਆ। ਮੇਰੀ ਗੱਲ ਸੁਣੋ, ਮੰਮੀ ਦੀ ਹਾਲਤ ਨਾ ਦਿਨੋਂ ਦਿਨ ਵਿਗੜਦੀ ਜਾਣ ਡਈ ਆ, ਤੇ ਅਸੀਂ ਇਦਾਂ ਕਰੀਏ ਮੰਮੀ ਨੂੰ ਕਿਸੇ ਚੰਗੇ ਹਸਪੀਟਲ ਵਿਖਾ ਲਈਏ।
ਹਾਂ। ਉਹ ਤਾਂ ਮੈਂ ਤੇਰੀ ਗੱਲ ਮੰਨਦਾ ਵਾਂ, ਜੇ ਵੱਡੇ ਹਸਪੀਟਲ ਖੜਿਆ ਜਿੱਦਾਂ ਪੀਜੀਆਈ ਆ, ਉੱਥੇ ਤੇ ਪੈਸਾ ਬੜਾ ਲੱਗਦਾ, ਦਵਾਈਆਂ ਬੜੀਆਂ ਮਹਿੰਗੀਆਂ, ਆਉਣ ਜਾਣ ਦਾ ਖਰਚਾ, ਤੇ ਸਾਡਾ ਕਿਹੜਾ ਕਾਰਡ ਬਣਿਆ ਵਾ ਵੀ ਜਿਹੜਾ ਉੱਥੇ ਲੈ ਜਾਈਏ ਆਪਾਂ ਮੰਮੀ ਨੂੰ।
ਹਾਏ, ਜੇ ਕਾਰਡ ਨਹੀਂ ਬਣਿਆ ਤੇ ਅਸੀਂ ਫਿਰ ਮੰਮੀ ਨੂੰ ਇਦਾਂ ਅੰਦਰ ਹੀ ਪਾ ਕੇ ਰੱਖਾਂਗੇ। ਇਹ ਤੇ ਹੁਣ ਸਾਡਾ ਫਰਜ਼ ਵਾ, ਚਾਹੇ ਹੁਣ ਅਸੀਂ ਔਖੇ ਹੋਈਏ ਤੇ ਚਾਹੇ ਅਸੀਂ ਸੌਖੇ ਹੋਈਏ, ਇਲਾਜ ਤੇ ਮੰਮੀ ਦਾ ਕਰਾਉਣਾ ਹੀ ਪੈਣਾ ਵਾ। ਤੇ ਇਦਾਂ ਕਰੋ, ਕਿਸੇ ਬੰਨੇ ਹੱਥ ਪੱਲਾ ਮਾਰੋ ਤੇ ਪੈਸੇ ਕਰੋ ਤੇ ਮੰਮੀ ਨੂੰ ਲੈ ਕੇ ਜਾਈਏ।
ਹੂੰ। ਗੱਲ ਤਾਂ ਤੇਰੀ ਠੀਕ ਆ, ਕਿਸੇ ਪਾਸੇ ਨਾ ਟਰਾਈ ਮਾਰਦਾ ਵਾਂ, ਕਿਸੇ ਯਾਰ ਮਿੱਤਰ ਕੋਲ ਮੰਗਦਾ ਥੋੜ੍ਹੇ ਪੈਸੇ ਤੇ ਮੰਮੀ ਨੂੰ ਹਸਪੀਟਲ ਖੜੀਏ। ਇਦਾਂ ਦੇ ਬਹੁਤ ਔਖਾ ਜੀ ਮੰਮੀ ਲਈ।
ਇਹੋ ਤੇ ਮੈਂ ਆਖਣ ਡਈ ਆ, ਫਿਰ ਕੀ ਹੋ ਚੱਲਿਆ ਵਾ ਜੇ ਇਲਾਜ ਮਹਿੰਗਾ ਵਾ ਤੇ ਉੱਥੇ ਲੱਖਾਂ ਨਾਲ ਲੱਗ ਚੱਲ ਲੱਗ ਜਾਣਗੇ, ਕਿਤੇ ਕਰੋੜਾਂ ਨਾਲ ਤੇ ਨਹੀਂ ਲੱਗ ਚੱਲੇ। ਕੋਈ ਗੱਲ ਨਹੀਂ, ਅਸੀਂ ਇਲਾਜ ਖੁਣੋਂ ਥੋੜ੍ਹਾ ਹੁਣ ਉਹਨੂੰ ਮਾਰ ਦੇਣਾ ਵਾ।
ਕੀ ਗੱਲ ਮੈਂ ਨਾ ਕਰਦਾ, ਮੈਨੂੰ ਫਿਕਰ ਨਹੀਂ ਮੰਮੀ ਦੀ, ਮੈਨੂੰ ਬੜੀ ਫਿਕਰ ਆ ਵੀ ਘਰ ਦਾ ਜਿੰਦਾ ਸਾਡਾ, ਜਿੱਥੇ ਮਰਜ਼ੀ ਚੱਲੀ ਤਾਂ ਮੰਮੀ ਨੂੰ ਛੱਡ ਕੇ, ਠੀਕ ਨੀ? ਨਾਲੇ ਕਿੰਨੀ ਸਿਆਣੀ ਮੰਮੀ ਸਾਡੀ। ਇਹ ਸਾਰੀ ਬਿਮਾਰੀ ਨਾ ਰਾਜਵਿੰਦਰ ਵਾ, ਉਹਦੀ ਟੈਨਸ਼ਨ ਲਈ ਜਾਂਦੀ ਮੰਮੀ।
ਹੈ ਹੋਈ ਤੇ ਗੱਲ ਮੈਂ ਸੋਚਣ ਡਈ ਸੀ, ਅੱਗੇ ਇਕੱਲੀ ਬੈਠੀ ਵੀ ਵੀ ਰਾਜਵਿੰਦਰ ਤੈਨੂੰ ਕੀ ਮਿਲਦਾ ਆਪਣੀ ਮਾਂ ਨੂੰ ਦੁੱਖ ਦੇ ਕੇ। ਸਿਆਣੇ ਆਂਦੇ ਹੁੰਦੇ ਧੀਆਂ ਜਿਹੜੀਆਂ ਨਾ ਘਰ ਦੀਆਂ ਧਿਰਾਂ ਹੁੰਦੀਆਂ ਵਾਂ, ਤੇ ਨਾਲੇ ਖਾਸ ਕਰਕੇ ਮਾਵਾਂ ਧੀਆਂ ਦਾ ਤੇ ਰਿਸ਼ਤਾ ਐਡਾ ਪਿਆਰਾ ਹੁੰਦਾ ਵਾ ਨਾ, ਚਾਹੇ ਸਾਰੇ ਪਾਸਾ ਮੋੜ ਜਾਣ, ਧੀਆਂ ਨਹੀਂ ਮਾਂ ਤੋਂ ਪਾਸਾ ਮੋੜਦੀਆਂ।
ਹੂੰ ਹੂੰ
ਪਤਾ ਨਹੀਂ ਉਹਦੇ ਦਿਮਾਗ ਤੇ ਕੀ ਪਰਦਾ ਪੈ ਗਿਆ ਸ਼ਦੈਨ ਦੇ, ਕਿਉਂ ਇਦਾਂ ਦੇ ਕੰਮ ਕਰਦੀ ਆ।
ਮੈਨੂੰ ਤਾਂ ਆਪ ਸਮਝ ਲੱਗਦੀ, ਚੰਗਾ ਭਲਾ ਦਿਮਾਗ ਹੀ ਇਹਦਾ ਤੇ ਹੁਣ ਫਿਰ ਗਿਆ ਵਾ। ਹੁਣ ਜਾਂ ਆਪ ਕਰਦੀ ਆ ਜਾਂ ਕੋਈ ਸਹੁਰੇ ਕਰਾਉਂਦੇ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਰਾਜਵਿੰਦਰ ਦੀ।
ਚੱਲ ਛੱਡੋ ਇਹਨਾਂ ਗੱਲਾਂ ਨੂੰ, ਉਹਦਾ ਨਾਂ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ। ਜਾਂ ਤੇ ਉਹ ਲਾਗੇ ਬੈਠੀ ਸੁਣ ਰਹੀ ਹੋਵੇ ਨਾ ਤੇ ਫਿਰ ਵੀ ਕੋਈ ਬੰਦਾ ਗੱਲ ਕਰੇ। ਬਾਕੀ ਇਹ ਆ, ਤੁਸੀਂ ਇਹ ਸੋਚੋ ਵੀ ਹੁਣ ਮੰਮੀ ਦਾ ਇਲਾਜ ਕਿੱਥੋਂ ਕਰਾਉਣਾ ਤੇ ਕੀ ਕਰਨਾ ਪੈਸਿਆਂ ਦਾ।
ਉਹ ਹੁਣ ਸੋਚਣ ਡਿਆ ਮੈਂ ਵੀ ਕਰਾਂ ਤੇ ਕੀ ਕਰਾਂ। ਨਾਲੇ ਇੱਕ ਗੱਲ ਹੋਰ, ਤੈਨੂੰ ਤਾਂ ਨਹੀਂ ਪਤਾ, ਮੰਮੀ ਨੂੰ ਹਾਰਟ ਦੀ ਪ੍ਰੋਬਲਮ ਬਹੁਤ ਚਿਰਾਂ ਦੀ, ਤੇ ਡਾਕਟਰਾਂ ਤੋਂ ਆਖਿਆ ਸੀ ਵੀ ਅਜੇ ਪ੍ਰੋਬਲਮ ਥੋੜ੍ਹੀ ਆ, ਇਹਦਾ ਆਪਰੇਸ਼ਨ ਕਰਾ ਲਓ। ਉਦੋਂ ਅਸੀਂ ਪੈਸਿਆਂ ਦੀ ਤੰਗੀ ਕਰਕੇ ਉਦੋਂ ਰਾਜਿੰਦਰ ਦਾ ਵਿਆਹ ਮਿਲ ਗਿਆ ਸਾਨੂੰ, ਤਾਂ ਅਸੀਂ ਇਲਾਜ ਮੰਮੀ ਦਾ, ਮੰਮੀ ਦੀ ਨਹੀਂ ਮੈਂ ਠੀਕ ਆ, ਦਵਾਈ ਖਾਈ ਜਾਂਦੀ ਤੇ ਮੈਂ ਇਲਾਜ ਨਹੀਂ ਕਰਾਉਣਾ ਅਜੇ। ਤੇ ਇਹ ਆ ਵੀ ਉੱਥੇ ਡਾਕਟਰਾਂ ਦੇ ਪੰਦਰਾਂ ਵੀਹ ਲੱਖ ਰੁਪਏ ਲੱਗਣਾ ਵਾ।
ਅੱਛਾ,
ਹਾਂ, ਤੇ ਉਹ ਆਂਦੇ ਵੀ ਟੈਨਸ਼ਨ ਨਹੀਂ ਜੇ ਕੋਈ ਵੀ ਕੰਮ, ਟੈਨਸ਼ਨ ਨਹੀਂ, ਟੈਨਸ਼ਨ ਮਾੜੀ ਹੁੰਦੀ ਹਾਰਟ ਵਾਲੇ ਬੰਦੇ ਨੂੰ। ਹੁਣ ਟੈਨਸ਼ਨ ਲੈ ਕੇ ਬਹਿ ਗਈ ਹੁਣ ਰਾਜਿੰਦਰ ਦੀ, ਘਰੇ ਬੰਦਾ ਦੱਸੋ ਕੀ ਹੁਣ।
ਇਹ ਤੇ ਗੱਲ ਤੁਹਾਡੀ ਠੀਕ ਆ, ਤੇ ਪਰ ਅਸੀਂ ਆਪਰੇਸ਼ਨ ਤੇ ਮੰਮੀ ਦਾ ਕਰਾਉਣਾ ਹੀ ਆ।
ਹੂੰ
ਤੇ ਮੈਂ ਇਦਾਂ ਕਰਦੀ ਆ, ਥੋੜਾ ਬਾਲਾ ਟੂੰਬ ਛੱਲਾ ਜਿਹੜਾ ਮੇਰੇ ਕੋਲ ਹੈਗਾ ਵਾ ਨਾ, ਅਸੀਂ ਉਹ ਵੇਚ ਦਿੰਨੇ ਆ ਤੇ ਅਸੀਂ ਮੰਮੀ ਦਾ ਇਲਾਜ ਕਰਾ ਲੈਂਦੇ ਆ, ਕਿਉਂਕਿ ਜੇ ਜੀ ਜੀ ਘਰ ਦੇ ਠੀਕ ਆ ਨਾ ਤੇ ਸਾਰਾ ਕੁਝ ਵਿੱਚ ਹੀ ਆ ਜਾਣਾ ਵਾ।
ਗੱਲ ਤਾਂ ਤੇਰੀ ਸਿਆਣੀ ਆ, ਪਰ ਇੰਨੇ ਕੁ ਪੈਸੇ ਨਾਲ ਕਰਾਂਗੇ ਕੀ ਆਪਾਂ? ਇੰਨੇ ਨਾਲ ਵੀ ਸਰਨਾ ਸਾਡਾ, ਪੈਸੇ ਵੱਧ ਚਾਹੀਦੇ ਆ।
ਉਹ ਕੋਈ ਨਹੀਂ, ਸੱਤ ਅੱਠ ਲੱਖ ਇਹ ਹੋ ਜਾਣਾ ਵਾ, ਬਾਕੀ ਕੁਛ ਮੈਂ ਆਪਣੇ ਪੇਕਿਆਂ ਤੋਂ ਥੋੜਾ ਬਾਲਾ ਪੁੱਛ ਲੈਂਦੀ ਹਾਂ, ਜੋ ਵੀ ਦੇਣਗੇ ਪੰਜਾਹ ਸੱਠ ਹਜ਼ਾਰ, ਕੋ ਹੋਰ ਰਿਸ਼ਤੇਦਾਰਾਂ ਕੋ ਮਾਮੇ ਹੁਣਾਂ ਕੋ ਪੁੱਛ ਪਾਛ ਕੇ ਤੇ ਇਲਾਜ ਕਰਾਈਏ ਮਾਤਾ ਦਾ। ਅਸੀਂ ਜੇ ਢੇਰੀ ਢਾਹ ਕੇ ਬਹਿ ਗਏ ਨਾ ਤੇ ਫਿਰ ਸਾਡੇ ਹੱਥ ਪੱਲੇ ਕੁੱਖ ਨਹੀਂ ਲੱਗਣਾ ਹੈਗਾ।
ਮੈਂ ਤਾਂ ਨਾ ਰਾਜ ਨੂੰ ਦੱਸੀਏ ਇਹ ਗੱਲ।
ਮੈਂ ਨਹੀਂ ਰਾਜਵਿੰਦਰ, ਮੈਂ ਕਿਹੜੇ ਮੂੰਹ ਨਾਲ ਆਖਾਂ ਰਾਜਵਿੰਦਰ ਸੀ, ਰਾਜਵਿੰਦਰ ਨੇ ਪੈਸੇ ਦੇ ਦੇਣੇ ਆ।
ਹੂੰ
ਜਿਹਨੂੰ ਪਤਾ ਤੇ ਹੈ ਵੀ ਮੇਰੀ ਮਾਂ ਠੀਕ ਨਹੀਂ ਆ। ਤੁਹਾਡੇ ਕਿਹੜਾ ਦੇ ਇੱਥੋਂ ਪਿੰਡੋਂ ਕੁੜੀਆਂ ਨਹੀਂ ਵਿਆਹੀਆਂ, ਉਹਨਾਂ ਨੇ ਜਾ ਕੇ ਗੱਲਾਂ ਨਾ ਕਿ ਦੱਸੀਆਂ ਹੋਣਗੀਆਂ। ਨਿੱਕੀ ਨਿੱਕੀ ਗੱਲ ਉਹਦੇ ਤੱਕ ਅੱਪੜਦੀ ਆ, ਪਰ ਉਹ ਨਾ ਪੱਥਰ ਦਿਲ ਹੋ ਗਈ ਆ, ਜਿਹੜੀ ਫੋਨ ਕਰਕੇ ਇੱਕ ਵਾਰੀ ਹਾਲ ਚਾਲ ਵੀ ਨਹੀਂ ਪੁੱਛਦੀ, ਤੇ ਉਹਦੇ ਨਾਲ ਗੱਲ ਕਰਨ ਦਾ ਕੀ ਫਾਇਦਾ ਵਾ? ਉਹਨੇ ਕਿਹੜਾ ਸਾਨੂੰ।
ਉਹ ਨਹੀਂ ਗੱਲ, ਜਾਂ ਝੂਠਾ ਸੱਚ ਆ ਕੇ ਮਾਂ ਨੂੰ ਮਿਲੇ, ਇਹਦਾ ਮਨ ਹੋਰ ਥਾਂ ਹੋਰ ਹੋਵੇ ਤੇ ਬੰਦਾ ਜਿਹੜਾ ਬਿਮਾਰ ਹੁੰਦਾ ਨਾ, ਜਦੋਂ ਧੀ ਭੈਣ ਲਾਗੇ ਆਵੇ ਨਾ, ਆਪਣਾ ਪੁੱਤ ਖੂਨ ਜਿਹੜਾ ਹੁੰਦਾ ਵਾ, ਬੰਦਾ ਵੈਸੇ ਅੱਧਾ ਠੀਕ ਹੋ ਜਾਂਦਾ ਵਾ।
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਕੀ ਕਰੀਏ। ਫੋਨ ਹੀ ਕਰ ਸਕਦੇ ਆ, ਤੇ ਜੇ ਉਹਨੇ ਸਾਡਾ ਫੋਨ ਵੀ ਨਾ ਚੁੱਕਿਆ ਤੇ ਫਿਰ ਕੀ ਕਰਾਂਗੇ?
ਫਿਰ ਦਫਾ ਕਰ ਰਹਿਣ ਦੇ, ਫਿਰ ਜੋ ਵੇਖੀ ਜੋ ਹੋਊਗੀ। ਮੈਂ ਕਰਦਾ ਇੰਤਜ਼ਾਮ ਪੈਸੇ ਦਾ ਤੇ ਤੂੰ ਵੀ ਹਿਸਾਬ ਲਾ ਕਿੰਨੇ ਕੁ ਹੈਗੇ ਆ, ਮੈਂ ਫਿਰ ਆੜ੍ਹਤੀ ਥੋੜ੍ਹੇ ਫੜ ਕੇ ਲਿਆਉਣਾ ਮੈਂ, ਠੀਕ ਨੀ, ਕਣਕ ਤੇ ਤੇ ਮੰਮੀ ਦਾ ਇਲਾਜ ਕਰਾਈਏ।
ਚਲੋ ਠੀਕ ਆ, ਜਾਓ ਤੁਸੀਂ। ਹਾਂ ਜਾਓ ਤੁਸੀਂ।
ਹੈਂ, ਚੱਲ ਠੀਕ ਆ, ਮੈਂ ਜਾਂਦਾ ਹਾਂ।
ਹੂੰ। ਹਾਏ ਰੱਬਾ, ਕਿਹੋ ਜਿਹੀ ਬਿਪਤਾ ਪਾ ਦਿੱਤੀ ਆ। ਅੱਗੇ ਮੁਸੀਬਤਾਂ ਘੱਟ ਸੀਗੀਆਂ ਜਿਹੜੀਆਂ ਹੋਰ ਪਾ ਦਿੱਤੀਆਂ ਹਨ। ਨਵੇਂ ਤੋਂ ਨਵੀਂ ਚੱਟੀ ਪੈਂਦੀ ਕੋਈ ਨਾ ਕੋਈ। ਕੀ ਕਰੇ ਬੰਦਾ ਹੁਣ, ਘਰ ਦੇ ਵਿੱਚ ਵਾ ਜੀ ਪਿਆ ਵੇਖਿਆ ਵੀ ਨਹੀਂ ਜਾਂਦਾ। ਇਲਾਜ ਤੇ ਹੁਣ ਉਹਦਾ ਕਰਾਉਣਾ ਹੀ ਆ ਵਿਚਾਰੀ ਦਾ।